ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਬਾਈ ਤੁਹਾਡੇ ਆਪਣੇ ਚੈਨਲ ਤੇ, SOHI VLOGS 5041 ਤੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਵੀਂ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਪਹੁੰਚ ਗਏ ਅੱਜ ਖੂਹ ਵਾਲੀ ਮੋਟਰ ਤੇ। ਟਾਈਮ ਤਕਰੀਬਨ ਵੱਜ ਗਏ ਜੀ 6:30। ਬੱਦਲ ਬਾਈ ਵਧੀਆ, ਗਰਮੀ ਹੈ ਨਹੀਂ ਤੇ ਥੋੜ੍ਹਾ ਥੋੜ੍ਹਾ ਠੰਡਾ ਮੌਸਮ ਹੋ ਗਿਆ। ਤੇ ਆਪਾਂ ਆਏ ਆ ਜੀਰੀ ਦੇ ਵਿੱਚ ਰੇਹ ਪਾਉਣ। ਤੇ ਮੋਟਰ ਤੇ ਜਿਵੇਂ ਤੁਸੀਂ ਦੇਖਿਆ ਪਿਛਲੀ ਵੀਡੀਓ 'ਚ, ਸੈਂਡ ਕੰਪੈਸਟਰ ਸੜ ਗਿਆ ਸੀ, ਤਾਂ ਦਿਨੇ ਲਾਈਟ ਆਈ ਨਹੀਂ, ਫਿਰ ਰਾਤ ਨੂੰ ਲਾਈਟ ਆਈ। ਰਾਤ ਨੂੰ ਆਉ ਕੇ ਚੱਕਰ ਪੁੱਠੇ ਸੀ ਤੇ ਫਿਰ ਇਹਦੇ ਤਾਰਾਂ ਤੂਰਾਂ ਬਦਲ ਕੇ ਬਾਬੇ ਦੀ ਕਿਰਪਾ ਨਾਲ ਸੁੱਖ ਰਹੀ ਤੇ ਮੋਟਰ ਸਹੀ ਸਲਾਮਤ ਚੱਲ ਪਈ। ਤੇ ਚਲੋ ਹੁਣ ਆਇਆ ਜੀ ਅੱਜ ਰੇਹ ਪਾਉਣ 126 'ਚ। ਆਹ ਮੋਟਰ ਤੇ ਜਿਵੇਂ ਕਿ ਪਤਾ ਹੀ ਹੈ ਤਕਰੀਬਨ ਸਾਰਿਆਂ ਨੂੰ, ਆਹ ਮੋਟਰ ਤੇ ਆਪਣੇ ਹੈਗੀ 126, PR 126। ਆਹ ਜੀਰੀ ਦਾ ਤਕਰੀਬਨ 22-23 ਕੁ ਦਿਨ ਹੋਏ ਨੇ ਲੱਗੀ ਨੂੰ, ਕੱਦੂ ਵਾਲਾ ਕਿਆਰਾ ਕਹਿ ਲਓ। ਇੱਧਰਲੀ ਜਿਹੜੀ ਜੀਰੀ ਆ, ਆਹ ਖੱਤਾ ਤੇ ਇੱਕ ਉਹ ਪਰਲੇ ਪਾਸੇ ਕਿਆਰੀ ਜੀ ਆ, ਇਹਨੂੰ ਹੋ ਗਏ ਜੀ 15 ਦਿਨ ਲੱਗੀ ਨੂੰ। ਇਹ ਲਗਭਗ 20-21 ਤਰੀਕ ਨੂੰ ਲਾਈ ਆ, ਇਹਨੂੰ 15 ਕੁ ਦਿਨ ਹੋ ਗਏ। ਤੇ ਅੱਜ ਆਇਆ ਯੂਰੀਆ ਪਾਉਣ। ਪਹਿਲਾਂ ਯੂਰੀਆ ਦੇ ਨਾਲ ਪੋਟਾਸ ਪਾਤਾ ਆਪਾਂ ਨੇ। ਤੇ ਵੈਸੇ ਇੱਕ ਗੱਲ ਹੈ, 26 ਹੈ ਜਿਹੜੀ ਇਹ ਹਨੇਰੀ ਪੱਟਦੀ ਜਾਂਦੀ ਹੈ। ਜੇ ਤੁਸੀਂ ਜ਼ਿਆਦਾ ਖੁਰਾਕ ਦੇ ਦਵੋ ਤਾਂ ਹੋਰ ਜ਼ਿਆਦਾ ਛੇਤੀ ਗਰੋਥ ਕਰਦੀ ਹੈ। ਤੇ ਬਹੁਤ ਜ਼ਿਆਦਾ ਜੀਰੀ ਨੇ ਗਰੋਥ ਕਰੀ ਹੈ। ਜਿਵੇਂ ਹਾਲੇ ਇਹਦੇ ਵਿੱਚ ਕੁਛ ਪਾਇਆ ਨਹੀਂ ਆਪਾਂ ਨੇ, ਮਤਲਬ ਕਿ ਪੋਟਾਸ ਹੀ ਪਾਇਆ ਇਕੱਲਾ, ਪੋਟਾਸ ਤੇ ਯੂਰੀਆ, ਦੋ ਵਾਰੀ ਯੂਰੀਆ ਲਾਇਆ। ਤੇ ਇਹਦੇ ਵਿੱਚ ਤਾਂ ਹਜੇ ਲਗਭਗ ਮੰਨ ਲਓ ਇੱਕ ਵਾਰੀ ਇਹ ਲੱਗਿਆ ਹੋਇਆ ਪਤਲਾ ਜਿਹਾ, ਪਹਿਲਾਂ ਦਵਾਈ ਨਾਲ ਪਾਤਾ ਸੀ। ਇਹਦੇ ਵਿੱਚ ਵੀ ਪਹਿਲਾਂ ਪਤਲਾ ਜਿਹਾ ਦਵਾਈ ਕੱਖਾਂ ਵਾਲੀ ਪਾਉਣ ਲੱਗੇ ਸੀ ਉਦੋਂ, ਉਹਦੇ ਵਿੱਚ ਪਾਤਾ ਸੀਗਾ। ਤੇ ਗਰੋਥ ਬਾਹਲੀ ਛੇਤੀ ਕਰਦੀ ਹੈ। ਜੇ ਮੰਨ ਲਓ ਵੀ ਥੋੜ੍ਹਾ ਜਿਹਾ ਵੱਧ ਰੇਹ ਪਾ ਦਈਏ ਤਾਂ ਇੱਕਦਮ ਤਾਹਾਂ ਹੋ ਜੂ। ਬੂਝਾ ਬਹੁਤ ਕਰਦੀ ਹੈ, ਮਤਲਬ ਕਿ ਆਲੇ ਦੁਆਲੇ ਨੂੰ ਪਾੜਦੀ ਬਹੁਤ। PR 126। ਇੱਕ ਆਹ ਚੱਕਰ ਰਹਿ ਗਿਆ ਵੀ ਜਿਹੜੀ ਪਨੀਰੀ ਇੱਥੇ ਕਾ ਦੈੜੀ ਜੀ, ਵੀ ਮੈਂ ਪਿਛਲੀ ਵੀਡੀਓ 'ਚ ਵੀ ਦੱਸਿਆ ਸੀ, ਆਹ ਦੈੜੀ ਇੱਕ ਉਹ ਦੈੜੀ ਆ। ਇਹ ਮਰੂ ਜੀ ਪਨੀਰੀ ਲਾਤੀ ਸੀ, ਮਾੜੂ ਜੀ ਪਿੱਛੋਂ ਜਾਂ ਪੀਲੀ ਜੀ ਪਨੀਰੀ, ਉਹ ਉਨੀ ਹੈ ਉਹ ਆ। ਚ ਰੇਹ ਵੀ ਥੋੜ੍ਹਾ ਜਿਹਾ ਵੱਧ ਪਾਇਆ ਇਹਦੇ ਵਿੱਚ, ਜਿਹੜਾ ਦੋ ਵਾਰੀ ਰੇਹ ਪਾਇਆ, ਮੰਨ ਲਓ ਵੀ ਇਹ 'ਚ ਚਾਰ ਵਾਰੀ ਪਾਇਆ, ਤਾਂ ਵੀ ਨਹੀਂ ਉਹ ਹੋਇਆ। ਉਨਾ ਕੁ ਉਹ ਹੋਇਆ, ਉਨਾ ਕੁ ਫਰਕ ਤਾਂ ਰਹਿੰਦਾ ਹੀ ਆ, ਜਿੰਨਾ ਕੁ ਕਹਿ ਲਓ ਵੀ ਇਹ ਲੇਟ ਚੱਲੀ ਹੈ। 4-5 ਦਿਨ ਲੱਗ ਗਏ ਸੀ ਇਹਨੂੰ ਚੱਲਣ ਨੂੰ। ਇੱਕ ਆਹ ਦੈੜੀ ਜੀ, ਇੱਕ ਉਹ ਦੈੜੀ ਆ, ਇੱਕ ਆਹ ਹੈ। ਤੇ ਚਲੋ ਕਰ ਲਈਏ ਸ਼ੁਰੂ। ਉੱਧਰ ਆ ਗਿਆ, ਰੇਹ ਵਾਲੇ ਥੈਲੇ ਖੋਲ੍ਹ ਲਏ ਸੋਨੀ ਨੇ, ਲਾਣੇਦਾਰ ਰੇੜਾ ਲੈ ਕੇ ਮੁੜ ਗਿਆ, ਵੱਛੇ ਨੇ ਕੱਖ ਖਾਣੇ ਸੀ। ਤੇ ਰੇਹ ਦੇ ਥੈਲੇ ਸੋਨੀ ਨੇ ਖੋਲ੍ਹ ਲਏ ਤੇ ਹੁਣ ਆਪਾਂ ਕਰੀਏ ਸ਼ੁਰੂ ਰੇਹ।
ਦੋ ਦੋ ਝੋਲੀਆਂ ਪੈ ਗਈਆਂ, ਉੱਥੋਂ ਸਿਰੇ ਨੂੰ ਪਾਉਣੇ ਆ, ਇੱਧਰੋਂ ਖਾਲੀ ਚੱਲ ਜਾਂਦੇ ਆ। ਹੈਂ? ਤੇ ਪਾਣੀ ਕਹਿੰਦਾ ਵੀ ਬੰਦ ਕਰ ਦਿੰਦੇ ਆ 126 ਦਾ, ਜਿਹੜੀ ਪਹਿਲਾਂ ਲੱਗੀ ਹੈ, 22-23 ਦਿਨ ਹੋ ਗਏ, ਹਵਾ ਲਵਾ ਦਿੰਦੇ ਆ ਖੇਤ ਨੂੰ। ਤੇ ਜਿਹੜੇ ਆਹੀ 2 ਕਿੱਲੇ ਨੇ, ਇਹਨਾਂ ਨੂੰ ਪਾਣੀ ਪਿਲਾ ਦੇ, ਇਹਨੂੰ ਇਹਦਾ ਬੰਦ ਕਰ ਦੇ। ਲਓ ਜੀ, ਉਹ ਜੀਰੀ ਦਾ ਪਾਣੀ ਕਰਤਾ ਬੰਦ ਅੱਜ ਤੋਂ। 4-5 ਦਿਨ ਬੰਦ ਰਹੂਗਾ, ਫਿਰ ਇਹਨੇ ਹਵਾ ਲੱਗ ਜੂਗੀ, ਗਾਰਾ ਨਹੀਂ ਸੁਕਾਉਂਦੇ ਹਜੇ। ਤੇ ਜਿਵੇਂ ਮੈਂ ਰੇਹ ਦੀ ਗੱਲ ਕਰਦੇ ਵੀ ਆ, ਸਿਰੇ ਤੱਕ ਫਾਂਟ ਆ ਜਾਂਦੀ ਆ ਉੱਧਰੋਂ, ਇੱਧਰ ਆ ਕੇ ਖਾਲੀ ਕਰ ਲੈਂਦੇ ਆ। ਤੇ ਦੋ ਫਾਂਟਾਂ ਲੱਗ ਗਈਆਂ, ਦੋ ਦੋ ਝੋਲੀਆਂ ਦੋਨਾਂ ਦੀਆਂ। ਤੇ ਹੁਣ ਇੱਕ ਇੱਕ ਫਾਂਟ ਰਹਿ ਗਈ ਬਸ ਇਹਦੇ ਲਵੇ ਲਵੇ, ਤੇ ਫਿਰ ਪਾਵਾਂਗੇ ਇੱਧਰਲੇ ਪਾਸੇ। ਤੇ ਪਾਣੀ ਦੀ ਗੱਲ ਕਰਦੇ ਸੀ, ਪਾਣੀ ਆਹ ਕਿਆਰੇ ਦਾ ਕਰ ਦਿੰਦੇ ਆ ਬੰਦ, ਜਿਹੜਾ ਇਹ ਲੱਗਿਆ ਹੋਇਆ ਜੀ, 22-23 ਦਿਨ ਹੋ ਗਏ ਇਹਨੂੰ ਲੱਗੀ ਨੂੰ, 25 ਦਿਨ ਮੰਨ ਲਓ ਵੀ 25 ਦਿਨ ਹੋ ਗਏ ਲੱਗੀ ਨੂੰ। ਹਜੇ 3-4 ਦਿਨ ਪਾਣੀ ਵੀ ਨਹੀਂ ਸੁੱਕਦਾ ਜੋ, ਕਿਉਂਕਿ ਪੂਰਾ ਫੁੱਲ ਹੋਇਆ ਖੜਾ ਕਿਆਰਾ। ਤੇ ਇਹਨੂੰ ਬਸ ਆਪਾਂ ਨੇ ਪਾਣੀ ਬੰਦ ਕਰਤਾ ਤੇ ਗਾਰਾ ਨਹੀਂ ਸੁਕਾਉਂਦੇ, ਇਕੱਲਾ ਪਾਣੀ ਸੁਕਾਵਾਂਗੇ। ਜਦ ਪਾਣੀ ਸੁੱਕ ਗਿਆ ਤਾਂ ਫਿਰ ਹਵਾ ਲੱਗ ਗਈ, ਇਹਨੂੰ ਪਾਣੀ ਖਾਣ ਲੱਗ ਜੂ। ਫਿਰ ਪਾਣੀ ਇਹਨੂੰ ਚੌਥੇ ਦਿਨ, ਪੰਜਵੇਂ ਦਿਨ ਪਾਣੀ ਦੇ ਦਿਆ ਕਰਾਂਗੇ। ਇੱਕ ਅੱਧਾ ਪਾਣੀ ਆਊਗਾ ਚੌਥੇ ਪੰਜਵੇਂ ਦਿਨ, ਉਦੋਂ ਬਾਅਦ ਫਿਰ ਆਪਾਂ ਨੇ ਇਹਦਾ ਪਾਣੀ ਬੰਦ ਕਰਕੇ ਗਾਰਾ ਸੁਕਾ ਦੇਣਾ। ਇੱਕ ਇਹਨੂੰ ਰੇਹ ਹਲਕਾ ਜਿਹਾ ਹੋਰ ਲੱਗੂ। ਤੇ 26 ਜੀਰੀ ਦਾ ਯਾਨੀ ਇੱਕ ਹੋਰ ਆ ਕੰਮ ਬਈ, ਸੰਘਣੀ ਲੱਗਦੀ ਹੈ, ਸੰਘਣੀ ਲੱਗ ਕੇ ਇਹ ਬੂਝਾ ਇਹਦਾ ਖਿੜਮਾ ਜਿਹਾ ਪਾੜਦਾ ਤਾਂ ਰੇਹ ਪਾਉਣ ਨੂੰ ਔਖਾ ਤੁਰਨਾ ਵਿੱਚ। ਜੀਰੀ ਸੰਘਣੀ ਲੱਗੀ ਹੈ ਪੂਰੀ ਵਧੀਆ, ਤੇ ਤੁਰਨਾ ਥੋੜ੍ਹਾ ਜਿਹਾ ਔਖਾ ਰੇਹ ਪਾਉਣ ਲਈ, ਹੌਲੀ ਤੁਰਨਾ ਪੈਂਦਾ ਤੇ ਬਚਾ ਕੇ ਪੈਰ ਰੱਖਣਾ ਪੈਂਦਾ। ਚਲੋ ਪਾ ਲਈਏ ਹੁਣ ਰੇਹ ਹੋਰ। ਲਓ ਜੀ, ਪੈ ਗਿਆ ਰੇਹ, ਥੋੜ੍ਹਾ ਜਿਹਾ ਬਚ ਗਿਆ ਸੀ ਤੇ ਆ ਮੂਹਰੇ ਮੂਹਰੇ ਮਾਰਤਾ, ਪਤਲਾ ਪਤਲਾ ਜਿਹਾ ਦੁਬਾਰੇ ਸੱਟਾ ਸੋਨੀ ਨੇ। ਤੇ ਰੇਹ ਦਾ ਆਪਾਂ ਨੇ ਕੰਮ ਕਰਤਾ ਖਤਮ ਹੋਣਾ, ਕਹਿ ਲਓ ਵੀ ਇੱਕ ਹਫ਼ਤੇ ਤੇ ਚਲੀ ਗਈ ਗੱਲ। ਗਰਮੀ ਫਿਰ ਵੀ ਬਹੁਤ ਆ, ਤੇ ਗਰਮੀ ਮਤਲਬ ਕੰਮ ਕਰਦਿਆਂ ਤਾਂ ਆਉਂਦੀ ਓ ਆ। ਕੱਪੜੇ ਭਿੱਜ ਗਏ ਪੂਰੇ, ਹਾਲਤ ਗਿੱਲੇ ਹੋ ਗਏ ਕੱਪੜੇ। ਤੇ ਚਲੋ ਹੁਣ ਧੋ ਦਈਏ ਥੈਲੇ। ਆ ਲੰਬੀ ਲੈ ਜਾ ਫਾਂਟ, ਐਂ ਲੈ ਜਾ ਬਸ। ਆਹ 2 ਕਿਲੋ ਦਾ ਰੇਹ ਹੋਊਗਾ ਤੇਰੇ ਕੋਲ।
ਇੱਕ ਬੰਦੇ ਦੇ ਜਾਣ ਨਾਲ ਇੰਨਾ ਫਰਕ ਪੈ ਜਾਂਦਾ। ਰਾਜੂ ਚਲਿਆ ਗਿਆ, ਤੀਜਾ ਬੰਦਾ ਇਹ ਤਾਂ ਇੱਕ ਥੈਲੇ ਦੀਆਂ ਨਹੀਂ ਤਿੰਨੇ ਝੋਲੀਆਂ ਕਰਦੇ ਸੀ, ਤੇ ਹੁਣ ਦੁਬਾਰੇ ਫੇਰ ਰਹਿ ਜਾਂਦਾ, ਨਹੀਂ ਹੁਣ ਨੂੰ ਕੱਦੇ ਵਿਹਲੇ ਹੋ ਜਾਂਦੇ ਪਾ ਕੇ। ਰਾਜੂ ਕਰਕੇ ਲੇਟ ਹੋ ਗਏ। ਚਲੋ ਵੈਸੇ ਮਜ਼ਾਕ ਕਰਦਾ ਤਾਂ, ਤੇ ਕੰਮ ਤਾਂ ਕਰਨਾ ਹੀ ਆ। ਰਾਜੂ ਆਪਦਾ ਕੰਮ ਕਰਕੇ ਚਲਿਆ ਗਿਆ, ਆਪਾਂ ਆਪਦਾ ਕੰਮ ਕਰਨਾ। ਬਸ ਇੱਕ ਰੇਹ ਹੋਰ ਰਹਿ ਗਿਆ ਚ, ਉਦੋਂ ਬਾਅਦ ਇਹਦੀ ਸਮਾਪਤੀ ਆ ਰੇਹ ਦੀ। ਤੇ ਚਲੋ ਧੋਈਏ ਰੇਹ ਤੇ ਥੈਲੇ। ਥੈਲੇ ਧੋ ਲਏ ਜੀ, ਨਾਲੇ ਝੋਲੀਆਂ ਧੋ ਲਈਆਂ। ਹੁਣ ਚੱਲੀਏ ਘਰ ਨੂੰ। ਸਾਰੇ ਥੈਲੇ ਧੋ ਕੇ ਇੱਕ ਥੈਲੇ 'ਚ ਪਾ ਲੈਂਦੇ ਆ, ਫਿਰ ਚੱਲਦੇ ਹਾਂ ਹੁਣ ਘਰ ਨੂੰ, ਛਕੀਏ ਪ੍ਰਸ਼ਾਦੇ। ਟਾਈਮ ਤਕਰੀਬਨ ਜੀ 8:15 ਵੱਜ ਗਏ ਤੇ ਕੰਮ ਆਪਣਾ ਰੇਹ ਦਾ ਗਿਆ ਖਤਮ ਹੋ। ਤੇ ਹੁਣ ਹਫਤੇ ਤੇ ਗਈ ਗੱਲ, ਜਿਵੇਂ ਮੈਂ ਪਹਿਲਾਂ ਕਿਹਾ, ਰੇਹ ਪਾ ਕੇ ਹੁਣ ਆਪਾਂ ਬਸ ਪਾਣੀ ਤੇ ਹੀ ਆ। ਬਾਕੀ ਮੋਟਰਾਂ ਤਾਂ ਖੜੀਆਂ ਨੇ, ਬਸ ਆਹੀ ਮੋਟਰ ਚੱਲਦੀ ਹੈ, ਇਹ ਵੀ ਬੰਦ ਕਰ ਦੇਣੇ ਆ। ਸਿਰਫ 10, 9 ਤੇ 2, 11 ਕੁ ਵਿੱਘੇ ਥਾਂ ਰਹਿ ਗਿਆ ਪਾਣੀ ਪਾਉਣ ਵਾਲਾ, ਇਹ 'ਚ ਪਾਣੀ ਪਾਇਆ ਕਰਾਂਗੇ ਬਸ। ਬਾਕੀ ਤਾਂ ਹੁਣ ਪਾਣੀ ਬੰਦੇ ਕਰਤਾ। ਉਹ ਪਰਲੇ ਪਾਸੇ 110 ਹੈ ਸੜਕ ਦੇ, ਉਹਦਾ ਬਿਲਕੁਲ ਹੀ ਬੰਦ ਹੈ। ਇਹਦਾ ਵੀ ਅੱਜ ਬੰਦ ਕਰਤਾ ਇਹਨੂੰ, 4 ਦਿਨ ਤਾਂ ਇਹਨੂੰ ਨਹੀਂ ਲੱਗਦਾ ਪਾਣੀ। 3 ਦਿਨ ਹਜੇ, 3 ਦਿਨ ਮੋਟਰ ਨਹੀਂ ਚੱਲਦੀ 110 ਨੂੰ ਪਰਲੇ ਪਾਸੇ। 3 ਦਿਨ ਮੋਟਰ ਨਹੀਂ ਚੱਲਦੀ ਪਰਲੇ ਪਾਸੇ।
ਹਾਂ, ਉਹ ਪਾਣੀ ਕੈੜਾ ਹੋ ਜੂਗਾ, ਗਾਰਾ ਵੀ ਸੁਕਾ ਦੇਣਾ।
ਉਹਦਾ ਗਾਰਾ ਵੀ ਸੁਕਾ ਦੇਣਾ ਹੁਣ ਨਹੀਂ ਕਹਿੰਦਾ, ਬਸ ਗਾਰਾ ਸੁੱਕ ਜੂਗਾ। ਅੱਜ ਮੋਟਰ ਬੰਦ ਕਰੀ ਨੂੰ ਹੋ ਗਏ 4-5 ਦਿਨ। ਲਓ ਜੀ, ਕਰਤੀ ਮੋਟਰ ਬੰਦ। ਕਹਿੰਦਾ ਬਸ ਲਾਈਟ ਹੈਗੀ ਆ, ਮੋਟਰ ਬੰਦ ਕਰਤੀ। ਬਸ ਤਕਰੀਬਨ 3 ਘੰਟੇ ਪਾਣੀ ਪਾਇਆ ਚ, ਬਸ 3 ਘੰਟੇ। ਹੈਂ? ਆਹੋ, ਥੋੜਾ ਥੋੜਾ ਪਾਣੀ ਪਾ ਕੇ। ਬਾਣ ਤਾਂ ਫਿਰ ਆਹੀ ਦੋ ਤਿੰਨੇ ਕਿਆਰੇ ਰਹਿ ਗਏ ਪਾਣੀ ਪਾਉਣ ਨੂੰ। ਇੱਧਰਲੇ ਕਿਆਰੇ ਦਾ ਬੰਦ ਹੋ ਜੂਗਾ, ਕੱਦੂ ਵਾਲੇ ਦਾ, ਪੇਠੇ ਵਾਲੇ ਕਿਆਰੇ ਰਹਿ ਗਏ ਤਿੰਨ। 2 ਘੰਟੇ ਮੋਟਰ ਮਸਾਂ ਚੱਲਿਆ ਕਰੂ। ਤੇ ਚਲੋ ਚੱਲੀਏ ਜੀ ਘਰ ਨੂੰ।
ਆ ਗਏ ਬਾਈ ਘਰੇ, 8:30 ਵੱਜ ਗਏ। ਘਰੇ ਕਾਹਦੇ ਆ ਗਏ, ਲਾਣੇਦਾਰ ਰੇੜਾ ਜੋੜ ਕੇ ਚਲਿਆ ਗਿਆ, ਕਹਿੰਦਾ ਪਹਿਲਾਂ ਹਰਾ ਲੈ ਕੇ ਆਉਣਾ ਤੇ ਫੇਰ ਸੋਨੀ ਨੇ ਜਾਣਾ, ਕਹਿੰਦਾ ਰੋਟੀ ਬਾਅਦ ਚ ਖਾਇਓ, ਪਹਿਲਾਂ ਹਰਾ ਵੱਢ ਕੇ ਲਿਆਓ, ਰੋਟੀ ਖਾ ਕੇ ਹਰਾ ਵੱਢਿਆ ਨਹੀਂ ਜਾਂਦਾ। ਤੇ ਲਾਣੇਦਾਰ ਚਲਾ ਗਿਆ ਰੇੜਾ ਲੈ ਕੇ, ਮੈਂ ਤੇ ਸੋਨੀ ਚੱਲਦੇ ਆ ਮੋਟਰਸਾਈਕਲ ਤੇ। ਜਦ ਨੂੰ ਰੇੜਾ ਪਹੁੰਚੂਗਾ, ਜਦ ਨੂੰ ਅਸੀਂ ਵੱਢ ਦਿਆਂਗੇ ਹਰਾ। ਚੱਲ ਵੀ ਮਾਰ ਕਿੱਕ ਮਿੱਤਰਾ। ਲਾਣੇਦਾਰ ਕਹਿੰਦਾ ਠੰਡ ਆ, ਬੱਦਲਬਾਈ ਜੀ ਆ। ਚਲੋ ਵੱਢ ਦਿੰਦੇ ਆ, ਸਵੇਰੇ ਕੰਮ ਮੁੱਕ ਜਾਂਦਾ, ਸ਼ਾਮ ਨੂੰ ਮੱਛਰ ਬਹੁਤ ਹੋ ਜਾਂਦਾ। ਚਲੋ ਹੁਣ ਚੱਲਦੇ ਆ ਮੋਟਰ ਤੇ, ਗੁਰਦੁਆਰਾ ਸਾਹਿਬ ਵਾਲੀ ਤੇ। ਵੱਢ ਕੇ ਤੋਰਤਾ ਲਾਣੇਦਾਰ ਨੂੰ ਰੇੜੇ ਤੇ ਲੱਦ ਕੇ ਹਰਾ। ਗਰਮੀ ਬਹੁਤ ਆ, ਮੱਛਰ ਨੇ ਖਾ ਲਏ ਅੱਜ ਤਾਂ, ਲੱਤਾਂ ਖਾ ਲਈਆਂ ਮੱਛਰ ਨੇ। ਟਾਈਮ ਵੀ ਤਕਰੀਬਨ ਵੱਢਣ ਦਾ ਕੁਛ ਨਹੀਂ ਲੱਗਿਆ ਮੇਰਾ ਖਿਆਲ ਆ, ਪਿੰਡੋਂ ਚੱਲ ਕੇ ਉਰੇ ਆਉਣ ਨੂੰ 9 ਵੱਜ ਕੇ 4 ਮਿੰਟ ਹੋਏ ਨੇ। ਅੱਧੇ ਘੰਟੇ 'ਚ ਪਿੰਡੋਂ ਆ ਕੇ ਹਰਾ ਵੱਢ ਕੇ ਤੋਰਤਾ। ਪਰ ਮੱਛਰ ਬਹੁਤ ਆ ਅੱਜ, ਹਵਾ ਵੀ ਚੱਲਦੀ ਆ, ਬੱਦਲਬਾਈ ਵੀ ਆ, ਮੱਛਰ ਸਾਲਾ ਬਹੁਤ ਜ਼ਿਆਦਾ ਆ। ਚਲੋ ਚੱਲੀਏ। ਤੇ ਮੋਟਰ ਚੱਲਦੀ ਆ ਅੱਜ ਜੀਰੀ ਨੂੰ। ਤੇ ਆਹ ਜਿਹੜਾ ਕਾਗਜ਼ ਪਾਇਆ ਹੋਇਆ ਵੱਟ ਤੇ, ਪੂਰਾ ਫੁੱਲ ਨਜ਼ਾਰਾ ਵੱਟ ਤੇ ਤੁਰਨ ਦਾ, ਨਾ ਕੋਈ ਨਦੀਨ, ਨਾ ਕੋਈ ਖਸੁਸਰਾ ਤੇ ਨਾ ਮਿੱਟੀ ਥਲੀ, ਵੱਟ ਸੇਮ ਐਕਣੇ ਪਈ ਰਹਿ ਗਈ ਓਕਣੇ। ਤੇ ਆਪਣਾ ਕਾਗਜ਼ ਦੇ ਉੱਪਰ ਦੀ ਪਾਣੀ ਕਰਿਆ ਹੋਇਆ ਸੀ ਵੀ ਕਿਆਰਾ ਵੱਧ ਜੂਗਾ ਤਾਂ ਓਵਰਫਲੋ ਹੋ ਕੇ ਇੱਥੋਂ ਦੀ ਚੱਲੂਗਾ। ਇੱਥੋਂ ਆਹ ਕਿਆਰੇ 'ਚ ਪੈਣ ਲੱਗ ਗਿਆ ਬਸ, ਜਿੰਨਾ ਕੁ ਜ਼ਿਆਦਾ ਭਰੂਗਾ ਕਿਆਰਾ। ਤੇ ਹੁਣ ਇੱਧਰਲੇ ਕਿਆਰੇ ਨੂੰ ਨੱਕਾ ਲਾ ਦਈਏ। ਤੇ ਆਹ ਵੱਟਾਂ ਤੇ ਵੀ ਸਾਰੀਆਂ ਤੇ ਕਾਗਜ਼ ਪਾਇਆ ਸੀ, ਇੱਧਰ ਵੀ, ਇੱਧਰ ਵੀ, ਤੇ ਇੱਕ ਆਹ ਵੱਟ ਇੱਥੋਂ ਥੋੜ੍ਹਾ ਜਿਹਾ ਥਾਂ ਛੱਡ ਕੇ ਇੱਕ ਰੋਟਾਵੇਟਰ ਦਾ ਗੇੜਾ, 8 ਫੁੱਟ ਰੋਟਾਵੇਟਰ ਦਾ ਗੇੜਾ ਛੱਡ ਕੇ ਇੱਕ ਵੱਟ ਪਾ ਕੇ ਉੱਪਰ ਉਹਦੇ ਵੀ ਕਾਗਜ਼ ਪਾਤਾ, ਪਾਇਆ ਹੋਇਆ ਸੀ, ਇਹ ਤੇ ਵੀ ਪਾਇਆ ਹੋਇਆ, ਇਹਦੇ ਵੀ ਆਲੇ ਦੁਆਲੇ, ਇਹਦੇ ਵੀ ਆਲੇ ਦੁਆਲੇ ਘੁਮਾਇਆ ਹੋਇਆ ਤੇ ਆਹ ਵੱਟ ਤੇ ਵੀ ਪਾਇਆ ਹੋਇਆ। ਕਿਤੇ ਵੀ ਕੋਈ ਨਦੀਨ ਨਹੀਂ, ਵੱਟ ਜਿਉਂ ਦੀ ਤਿਉਂ ਓਕਣੇ ਖੜ੍ਹੀ ਆ। ਤੇ ਆਹ ਓਵਰਫਲੋ ਵਾਲੇ ਪੈਪ ਵੀ ਲਾਏ ਹੋਏ ਸੀ, ਜੇ ਮੀਂਹ ਦਾ ਪਾਣੀ ਜ਼ਿਆਦਾ ਆਉਂਦਾ ਤਾਂ ਆਹ ਪੈਪ ਇੱਕ ਪੈਪ ਆ ਉਰੇ ਆ। ਤੇ ਇੱਧਰ ਨੀਵੀਂ ਆ ਜ਼ਮੀਨ, ਨੀਵੀਂ ਜ਼ਮੀਨ ਕਰਕੇ ਇੰਨੀ ਇੰਨੀ ਜਗ੍ਹਾ ਛੱਡਣੀ ਪੈਂਦੀ ਆ। ਇੱਧਰਲੇ ਪਾਸੇ ਤਾਂ ਬਾਜਰਾ ਬੀਜਿਆ ਸੀ, ਵੱਢ ਲਿਆ। ਅੱਜ ਸ਼ਾਮ ਨੂੰ ਬਾਜਰਾ ਬੀਜਾਂਗੇ ਇੱਥੇ। ਤੇ ਆਹ ਵੱਟ ਤੇ ਕਾਗਜ਼ ਇਹ ਤੇ ਵੀ ਓਕਣੇ ਆ ਬਿਲਕੁਲ, ਗੇੜਾ ਗੂੜਾ ਮਾਰਨ ਨੂੰ। ਆਪਾਂ ਨੇ ਇੰਨੀ ਕੁ ਜਗ੍ਹਾ ਸਿਰੇ ਤੇ ਛੱਡੀ ਹੋਈ ਅੱਧੀ ਕਰਮ, ਤੇ ਆਲੇ ਦੁਆਲੇ ਗੇੜਾ ਮਾਰਨ ਨੂੰ ਵਧੀਆ ਸਾਫ਼ ਸਫਾਈ ਕਰੀ ਹੋਈ ਹੈ। ਤੇ ਇੱਧਰਲੇ ਪਾਸੇ ਦਾ ਬਾਜਰਾ ਬੀਜ ਦੇਣਾ ਜਿਵੇਂ ਮੈਂ ਦੱਸਿਆ। ਤੇ ਆਹ ਕਿਆਰਾ ਓਵਰਫਲੋ ਹੋ ਗਿਆ, ਹੁਣ ਨੱਕਾ ਲਾ ਦਈਏ ਆਹ ਕਿਆਰੇ ਨੂੰ। ਇੱਧਰਲੇ ਪਾਸੇ ਤਾਂ ਸਾਰੀ ਜੀਰੀ ਭਰ ਗਈ, ਤਿੰਨੇ ਕਿਆਰੇ। ਲਾਈਟ ਕੱਲ੍ਹ ਸਵੇਰੇ ਮੋਟਰ ਚਲਾਈ ਸੀ, ਜਦ ਦੀ ਮੋਟਰ ਮੇਰਾ ਖਿਆਲ ਆ ਜਦ ਵੀ ਮੋਟਰ ਤੇ ਆਉਂਦੇ ਆ, ਚਾਹੇ ਸਵੇਰੇ ਆਈਏ ਚਾਹੇ ਸ਼ਾਮ ਨੂੰ, ਮੋਟਰ ਚੱਲਦੀ ਮਿਲਦੀ ਆ। ਤਕਰੀਬਨ 15 ਵਿੱਘੇ ਥਾਂ ਮੋਟਰ ਨੇ ਭਰਤਾ ਪੂਰਾ ਫੁੱਲ। ਤੇ ਹੁਣ ਆਹ ਕਿਆਰੇ ਨੂੰ ਆਪਾਂ ਨੱਕਾ ਲਾ ਦਈਏ।
ਤੇ ਜਿਹੜਾ ਇਹ ਲਿਫਾਫਾ, ਲਿਫਾਫੇ ਦਾ ਨਜ਼ਾਰਾ ਬਹੁਤ ਆ ਬਈ, ਰੇਤਲੀ ਜ਼ਮੀਨ ਹੈ ਇਹ, ਖਾਸ ਕਰਕੇ ਜਿਹੜੀ ਨੇੜੇ ਜ਼ਮੀਨ ਨੀਵੀਂ ਹੋਵੇ, ਜਿਵੇਂ ਆਹ ਜ਼ਮੀਨ ਜਿਹੜੀ ਹੈ ਨੀਵੀਂ ਆ, ਆਹ ਕਿਆਰੇ ਦੇ ਤਿੰਨ ਦੋ ਪਾਸੇ ਨੀਵਾਂ ਹੀ ਆ, ਉਹ ਪਰਲੀ ਜ਼ਮੀਨ ਵੀ ਨੀਵੀਂ ਆ। ਬਿਲਕੁਲ ਵੱਟ ਖਰੀ ਨਹੀਂ, ਉੱਚੀ ਬਹੁਤ ਵੱਟ ਬਣਾਈ ਸੀ ਪਹਿਲਾਂ, ਸੁੱਕੀ ਮਿੱਟੀ ਥਾਪੜ ਕੇ ਫਿਰ ਗਿੱਲੀ ਮਿੱਟੀ ਲਾ ਕੇ ਉੱਪਰ ਕਾਗਜ਼ ਪਾਤਾ ਸੀ ਦੂਹਰਾ ਕਰਕੇ। ਤੇ ਇੱਕ ਤਹਿ ਕਾਗਜ਼ ਦੀ ਕਹਿ ਲਓ ਵੀ ਹੁਣ ਖਰਾਬ ਹੋ ਗਈ ਧੁੱਪ ਨਾਲ। ਆਹ ਦੇਖੋ, ਇੱਕ ਤਹਿ ਖਰਾਬ ਹੋ ਗਈ, ਇੱਕ ਰਹਿ ਗਈ। ਤਕਰੀਬਨ ਡੇਢ ਮਹੀਨੇ ਵਾਂਗੂ ਹੋ ਗਿਆ ਜੀਰੀ ਲੱਗੀ ਨੂੰ, ਤੇ ਅਜੇ ਇਹ 20 ਦਿਨ ਹੋਰ ਨਹੀਂ ਖਰਾਬ ਹੁੰਦਾ, ਚਾਹੇ ਮੀਂਹ ਮੂੰਹ ਪਈ ਜਾਣ, ਕੋਈ ਦਿੱਕਤ ਨਹੀਂ ਹੈ। ਕਾਗਜ਼ ਨੇ ਜਿਹੜਾ ਕੰਮ ਕਰਨਾ ਸੀ ਉਹ ਆਪਣਾ ਕਰਤਾ, ਨਜ਼ਾਰਾ ਲਿਆਤਾ ਕਾਗਜ਼ਾਂ ਨੇ ਤਾਂ। ਹਰੇਕ ਸਾਲ ਪਾਉਂਦੇ ਹਾਂ ਆਪਾਂ। ਆਹ ਬੰਗੀ 'ਚ ਇੱਕਣ ਆਪਣਾ ਪੈਪ ਦੱਬਿਆ ਜਾਂ ਕਿਆਰਾ ਭਰਦਾ ਤਾਂ ਨਾਲ ਹੁੰਦੇ ਪੂਰਾ ਫੁੱਲ ਹੋ ਕੇ ਖੜ੍ਹ ਜਾਂਦਾ, ਬਿਲਕੁਲ ਵੀ ਕਿਤੇ ਰੋਣ ਨਹੀਂ ਪੈਂਦੀ। ਸਾਰਾ ਸੁੱਕਾ ਹੈ ਬਾਹਰਲੇ ਪਾਸੇ, ਇੱਧਰਲੇ ਪਾਸੇ ਵੀ ਸਾਰਾ ਸੁੱਕਾ ਹੈ। ਤੇ ਦੂਹਰਾ ਕਰਕੇ ਕਾਗਜ਼ ਪਾ ਦਿੰਦੇ ਆ, ਪੂਰਾ ਸੀਜ਼ਨ ਲੰਘਾ ਦਿੰਦਾ। ਹੁਣ ਇਹਨੂੰ ਵਾਹ ਕੇ ਸ਼ਾਮ ਨੂੰ ਬਾਜਰਾ ਬੀਜ ਦਾਂਗੇ ਤੇ ਹੁਣ ਲਾ ਦਈਏ ਨੱਕਾ। ਕੁਛ ਤਾਂ ਜਿਹੜਾ ਕਿਆਰੇ 'ਚੋਂ ਪਾਣੀ ਵਾਧੂ ਆ, ਉਹ ਨਿਕਲ ਜੂਗਾ ਇੱਥੋਂ ਦੀ। ਆਹ ਲੈਵਲ ਕਰਕੇ ਦੱਬਿਆ ਹੋਇਆ, ਜਿੰਨਾ ਕੁ ਵੱਧ ਵੱਧ ਪਾਣੀ ਆ, ਉਹ ਇੱਧਰਲੇ ਕਿਆਰੇ 'ਚ ਨਿਕਲ ਜੂਗਾ, ਆਹ ਕਿਆਰੇ 'ਚ। ਤੇ ਹੁਣ ਨੂੰ ਇਹ ਕੁਛ ਆਹ ਪਾਣੀ ਪੈ ਜੂ, ਕੁਛ ਇੱਧਰੋਂ ਮੋਟਰ ਦਾ ਪੈ ਜੂਗਾ। 2 ਘੰਟਿਆਂ 'ਚ ਇਹ 4 ਵਿੱਘੇ ਤੋਂ ਭਰ ਜੂਗਾ। ਫਿਰ ਕਰ ਦਾਂਗੇ ਮੋਟਰ ਬੰਦ। ਤੇ ਹੁਣ ਪਹਿਲਾਂ ਲਾ ਦਈਏ ਨੱਕਾ। ਜਿਹੜੇ ਆ ਕਾਗਜ਼ ਤੇ ਮਤਲਬ ਵੱਟ ਤੇ ਤੁਰਦੇ ਆ, ਜਿਹੜਾ ਦੂਹਰਾ ਤਾਂ ਵੈਸੇ ਸਾਰੀਆਂ ਵੱਟਾਂ ਦੀ ਪਾਇਆ ਹੈ, ਜਿਹੜੀ ਵੱਟ ਤੇ ਤੁਰਦੇ ਆ ਇਹਦੀ ਹਜੇ ਦੂਹਰੀ ਤਹਿ ਇੱਕ ਵੀ ਨਹੀਂ ਖਰਾਬ ਹੋਈ, ਇਹ ਦੋਨੇ ਤਹਿਆਂ ਉੱਕਣੇ ਪਈਆਂ ਨੇ। ਤੇ ਮਾੜਾ ਮੋਟਾ ਤਾਂ ਕਿਤੋਂ ਕਿਤੋਂ ਇੱਕਣ ਹੋਣ ਲੱਗ ਗਿਆ, ਥੋੜ੍ਹਾ ਜਿਹਾ ਭੁਰ ਗਿਆ, ਧੁੱਪ ਨਾਲ ਖਰਾਬ ਹੋ ਗਿਆ। ਤੇ ਜਿਹੜੀ ਵੱਟ ਤੇ ਤੁਰਦੇ ਆ ਮੈਂ ਜਿਵੇਂ ਦੱਸਦਾ, ਉਹ ਵੱਟ ਦਾ ਕਾਗਜ਼ ਨਹੀਂ ਖਰਾਬ ਹੁੰਦਾ ਹੈਗਾ। ਜਿਹੜੀ ਵੱਟ ਤੇ ਨਹੀਂ ਤੁਰਦੇ, ਉਹ ਵੱਟ ਦਾ ਕਾਗਜ਼ ਇੱਕ ਜਗ੍ਹਾ ਉੱਕਣੇ ਖਰਾਬ ਹੋਈ ਜਾਂਦਾ। ਇਹ ਤਾਂ ਇੱਕਣ ਥੋੜ੍ਹਾ ਜਿਹਾ ਮਲਿਆ ਵੀ ਜਾਂਦਾ ਪੈਰਾਂ ਨਾਲ। ਜਿਵੇਂ ਮੈਂ ਦੱਸਿਆ ਪਹਿਲਾਂ ਵੀ ਗੇੜਾ ਮਾਰਨਾ ਸੁਖਾਲਾ ਤੇ ਨਾ ਨਦੀਨ ਆ ਕੋਈ, ਕੋਈ ਕਿਸੇ ਤਰ੍ਹਾਂ ਦੀ ਪਰਵਾਹ ਨਹੀਂ, ਹੱਥ 'ਚ ਡੰਡਾ ਲੈ ਕੇ ਗੇੜਾ ਮਾਰਦੇ ਆ। ਜਦੋਂ ਵੀ ਗੇੜਾ ਮਾਰਨਾ, ਹੱਥ 'ਚ ਡੰਡਾ ਜ਼ਰੂਰ ਰੱਖਿਆ ਕਰੋ, ਕਿਉਂਕਿ ਮੌਸਮ ਇਹੋ ਜਿਹੀ ਆ ਵੀ ਜਾਨਵਰ ਮਿਲਦੇ ਰਹਿੰਦੇ ਨੇ। ਹੁਣ ਵੀ ਇੱਕ ਦੋ ਜਾਨਵਰ ਮਿਲੇ ਨੇ ਮੈਨੂੰ, ਮੈਂ ਉੱਪਰ ਦੀ ਗੇੜਾ ਮਾਰ ਕੇ ਆਇਆ। ਉੱਧਰਲੇ ਪਾਸੇ ਦੋ ਗੋਹਾਂ ਤੇ ਇੱਕ ਸੱਪ ਉਹ ਮਿਲੇ ਸੀ। ਤੇ ਚਲੋ ਕਾਗਜ਼ ਦੇ ਖੜਕੇ ਨਾਲ, ਜਦੋਂ ਪੈਰ ਨਾਲ ਖੜਕਾ ਹੁੰਦਾ ਕਾਗਜ਼ ਤੇ, ਫਿਰ ਜਾਨਵਰ ਤਾਂ ਉਰਾਂ ਪਰਾਂ ਹੋ ਜਾਂਦਾ। ਜਦੋਂ ਕਸੁਸਰਾ ਹੁੰਦਾ ਫਿਰ ਔਖਾ ਥੋੜ੍ਹਾ ਜਿਹਾ ਗੇੜਾ ਮਾਰਨਾ। ਲੋ ਜੀ ਬਾਈ, ਪਾਣੀ ਵਲਾ ਲਿਆਂਦਾ ਕਿਆਰੇ ਨੂੰ, ਸਾਰਾ ਮੋਟਰ ਦਾ ਪਾਣੀ ਵਲਾਤਾ, ਕੁਛ ਉਹ ਕਿਆਰੇ ਦੇ ਉੱਪਰ ਦੀ ਪੈਂਦਾ ਉੱਥੋਂ ਦੀ, ਜਿਵੇਂ ਮੈਂ ਦਿਖਾਇਆ ਤੁਹਾਨੂੰ। ਤੇ ਤਕਰੀਬਨ 2-2.5 ਘੰਟਿਆਂ 'ਚ ਕਿਆਰਾ ਫੁੱਲ ਹੋ ਜੂ। ਟਾਈਮ 12:30 ਵੱਜ ਗਏ, 3 ਕੁ ਵਜੇ, 2:30 ਕੁ ਵਜੇ ਆ ਕੇ, 2-2:30 ਵਜੇ ਆ ਕੇ ਮੋਟਰ ਬੰਦ ਕਰ ਦਾਂਗੇ ਕਿਆਰਾ ਦੇਖ ਕੇ ਬਸ। ਚਲੋ ਹੁਣ ਚੱਲੀਏ ਘਰ ਨੂੰ, ਦੁਪਹਿਰਾ ਹੋ ਗਿਆ, ਹੁਣ ਕਰੀਏ ਆਰਾਮ ਤੇ ਫੇਰ ਮਿਲਾਂਗੇ ਹੁਣ।